ਇੱਥੇ ਉਹ ਲੋਕ ਨੇ, ਕਾਰੀਗਰ ਨੇ, ਲੋਹੇ ਨੂੰ ਕੁੱਟ ਕੇ ਅਲੱਗ-ਅਲੱਗ ਆਕਾਰ ਦੇ ਦਿੰਦੇ ਨੇ। ਉਹਨਾਂ ਆਕਾਰਾਂ ਦੇ ਵਿੱਚੋਂ ਬਹੁਤ ਕੁਝ ਨਿਕਲਦਾ ਹੈ, ਬਹੁਤ ਕੁਝ ਬਣਦਾ ਹੈਗਾ। ਅੰਗੀਠੀਆਂ ਘਰ ਦੀਆਂ ਬਣ ਜਾਂਦੀਆਂ ਨੇ, ਕਹੀਆਂ ਖੁਰਪੇ ਬਣ ਜਾਂਦੇ ਨੇ, ਚਾਕੂ ਛੁਰੀਆਂ ਬਣ ਜਾਂਦੀਆਂ ਨੇ, ਕੁਹਾੜੀਆਂ ਬਣ ਜਾਂਦੀਆਂ ਨੇ। ਜੀ ਅਕਸਰ ਕਹਿੰਦੇ ਨੇ ਕਿ ਰਾਜੇ ਮਹਾਰਾਜਿਆਂ ਦਾ ਸ਼ਹਿਰ ਹੈ ਤੇ ਰਾਜੇ ਮਹਾਰਾਜੇ ਵੀ ਸ਼ੌਂਕ ਰੱਖਦੇ ਹੋਣੇ ਆ।
ਹਾਂਜੀ, ਉਹ ਵੈਸੇ ਆਪਣੀਆਂ ਪੁਰਾਣੀਆਂ ਚੀਜ਼ਾਂ ਬਣਵਾਉਂਦੇ ਰਹਿੰਦੇ ਸੀ ਜੀ, ਕੋਈ ਆਪਣੀਆਂ ਲਾ ਲਓ ਪੁਰਾਣੀ ਚੀਜ਼ਾਂ ਲਿਆਂਦੇ ਸੀ ਵਿਰਾਸਤ ਵਾਲੀਆਂ, ਉਹਨਾਂ ਨੂੰ ਬਣਾਉਣਾ।
ਅੰਗੀਠੀਆਂ ਜਿਵੇਂ ਆਪਾਂ ਕਹਿ ਦਈਏ, ਹਾਂ
ਮੈਨੇ ਬਣਾਈਆਂ ਜੀ, ਚੰਦੂ ਮਾਜਰਾ ਜੀ ਦੀ ਵਾਈਫ ਵੀ ਲੈ ਕੇ ਗਈ ਹੈ ਮੇਰੇ ਤੋਂ ਜੀ, ਇੰਦਰ ਦੀ ਜੀ।
ਹੂੰ ਹੂੰ
ਮਤਲਬ ਇੱਧਰ ਐਸ ਐਸ ਪੀ ਮਾਨ ਦੇ ਬ੍ਰਦਰ ਰਹਿੰਦੇ ਸੁੱਲਰ, ਇਹ ਵੀ ਲੈ ਕੇ ਗਏ ਮੇਰੇ ਤੋਂ ਜੀ।
ਜੀ, ਤੁਹਾਡੇ ਤੋਂ ਬਣਿਆ ਹੋਇਆ ਸਮਾਨ।
ਹਾਂਜੀ ਹਾਂ, ਮਹਿਲ 'ਚ ਵੀ ਬੜੇ ਗਏ ਸਾਡੇ ਤਾਂ।
ਜਾਂ ਐਮਾਜ਼ੋਨ, ਫਲਿੱਪਕਾਰਟ, ਜਦੋਂ ਆਪਾਂ ਉੱਥੇ ਹੀ ਭਰਦੇ ਹਾਂ ਵੀ ਆਹ ਚੀਜ਼ ਖਰੀਦਣੀ ਹੈ ਤਾਂ ਉਹ ਇਹੋ ਜਿਹੇ ਨਿਕਲੇ ਆਉਂਦੇ, ਪਰ ਉਹ ਚਾਦਰ ਬੜੀ ਮਾੜੀ ਹੁੰਦੀ ਹੈ।
ਉਹ ਭਾਜੀ ਬਹੁਤ ਹਲਕੀ ਚਾਦਰ ਹੁੰਦੀ। ਕੱਲ੍ਹ ਹੀ ਮੇਰੇ ਕੋਲ ਇੱਕ ਬੰਦਾ ਲੈ ਕੇ ਆਇਆ ਸੀ, ਉਹਨਾਂ ਨੇ ਔਡਰ 'ਤੇ ਮੰਗਵਾਇਆ ਸੀ, ਉਹਨਾਂ ਦਾ ਸਮਾਨ ਉਰੀ ਕਿਤੇ ਪਿਆ ਹੋਣਾ, ਆਹ ਪਈ ਟਰੇ ਉਹਨਾਂ ਦੀ।
ਹਾਂ ਹੂੰ
ਇਹ ਉਹਨਾਂ ਨੇ ਔਡਰ 'ਤੇ ਮੰਗਵਾਏ ਸੀ, ਕਹਿੰਦੇ ਭਾਜੀ ਹੈ ਨਹੀਂ। ਉਹ ਮੈਨੂੰ ਉਸ ਤੋਂ ਬਾਅਦ ਉਹ ਪੀਸ ਲੈ ਗਏ ਨਵਾਂ ਮੇਰੇ ਤੋਂ, ਉਹ ਛੱਡ ਗਏ।
ਹਾਂ ਅੱਜ ਕੱਲ੍ਹ ਬੱਚੇ ਚਾਹੁੰਦੇ ਨੇ ਕਿ ਅਸੀਂ ਇੱਥੇ ਨਾ ਕੰਮ ਕਰਕੇ ਬਾਹਰ ਜਾਣਾ ਹੈਗਾ। ਕੀ ਕਹਿਣਾ ਚਾਹੋਗੇ, ਕੰਮ ਇੱਥੇ ਵੀ ਕੀਤਾ ਜਾ ਸਕਦਾ?
ਦੇਖੋ ਜੀ, ਮਿਹਨਤ ਉੱਥੇ ਵੀ ਕਰਨੀ ਹੈ ਜੀ, ਮਿਹਨਤ ਆਪਾਂ ਉਰੇ ਵੀ ਕਰਨੀ ਹੈ ਜੀ।
ਹਾਂ
ਉਰੇ ਰਵਾਂਗੇ, ਆਪਣੀ ਫੈਮਿਲੀ 'ਚ ਤਾਂ ਰਵਾਂਗੇ ਸਾਰਿਆਂ ਦੇ ਵਿੱਚ। ਉੱਥੇ ਘਰੋਂ ਪੰਜ ਪੰਜ ਸਾਲ ਛੇ ਸਾਲ ਆਪਾਂ ਆਉਂਦੇ ਨਹੀਂ। ਜੋ ਉਰੇ ਮਿਹਨਤ ਹੈ ਨਾ, ਉਰੀ ਬੰਦਾ ਕਰ ਲਵੇ, ਸਭ ਤੋਂ ਵਧੀਆ ਜੀ। ਹੁਣ ਅਸੀਂ ਵੀ ਉਰੀ ਮਿਹਨਤ ਕਰ ਰਹੇ ਹਾਂ, ਕਿੰਨੇ ਸਾਲ ਹੋ ਗਏ ਮੈਨੂੰ, ਛੱਤੀ ਸਾਲ ਹੋ ਗਏ ਜੀ।
ਹੂੰ
ਆਪਾਂ ਦੁਕਾਨ 'ਤੇ ਹੀ ਹਾਂ ਜੀ, ਦੁਕਾਨ 'ਤੇ ਹੀ।
ਦੁਕਾਨ ਤੇ
ਇੱਕ ਦੋ ਵਾਰ ਦਿਲ ਕੀਤਾ ਹੀ ਜਾਣ ਦਾ ਬਾਹਰ, ਪਰ ਹੁਣ ਨਹੀਂ।
ਹੁਣ ਨਹੀਂ ਜਾਣਾ। ਇਹ ਹੁੰਦਾ ਗਾ ਲੋਹੇ ਨਾਲ ਲੋਹਾ ਹੋਣਾ ਪੈਂਦਾ।
ਉਹ ਤਾਂ ਹੈਗੀ ਹੈ ਜੀ,
ਜਿਵੇਂ ਮਿਹਨਤ ਬਹੁਤ ਹੈ, ਤੁਸੀਂ ਕਹਿੰਦੇ ਹੋ ਕਿ ਲੋਹੇ ਨਾਲ ਲੋਹਾ ਹੋਣਾ ਪੈਂਦਾ ਹੈਗਾ, ਹਨਾ? ਹੱਥ ਵੱਢੇ ਵੀ ਜਾਂਦੇ ਆ, ਛਿੱਲੇ ਵੀ ਜਾਂਦੇ ਆ ਤੇ ਅੱਟਣ ਪੈ ਜਾਂਦੇ ਨੇ। ਆ ਦੇਖੋ ਤੁਹਾਡੇ ਅੱਟਣ ਪਏ ਹੋਣੇ ਆ ਨਾ, ਕਿ ਐਡਾ ਔਖਾ ਕੰਮ ਹੈ।
ਉਹ ਘੁਲਣਾ ਪੈਂਦਾ ਜੀ, ਤਾਂ ਹੀ ਕੁਛ ਬਣਦਾ ਜੀ।
S M T V ਦੇਖ ਰਹੇ ਹੋ ਤੇ ਦਿਲਦਾਰ ਬੰਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਬੁਰਜ ਦੇ ਪਿੱਛੇ ਆਏ ਹਾਂ। ਪਟਿਆਲਾ ਸ਼ਹਿਰ ਹੈ ਤੇ ਬੁਰਜ ਪਿੱਛੇ ਇੱਕ ਜੇ ਲੋਹੇ ਦੇ ਕੰਮ ਕਰਨ ਵਾਲੇ ਜਿਹੜੇ ਕਾਰੀਗਰ ਨੇ, ਉਹਨਾਂ ਦਾ ਪੂਰੀਆਂ ਦੁਕਾਨਾਂ ਨੇ। ਤੁਸੀਂ ਜੇਕਰ ਇੱਥੇ ਵਿਜ਼ਿਟ ਕਰੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਅਕਸਰ ਜਦੋਂ ਬਲਵੰਤ ਗਾਰਗੀ ਉਹਨਾਂ ਦੀ ਗੱਲ ਆਉਂਦੀ ਹੈ ਤਾਂ ਲੋਹਾ ਕੁੱਟ ਇੱਕ ਨਾਵ ਜਿਹੜਾ ਉਹਨਾਂ ਦਾ ਨਾਟਕ ਵੀ ਆ, ਪਰ ਇੱਥੇ ਉਹ ਲੋਕ ਨੇ, ਕਾਰੀਗਰ ਨੇ, ਲੋਹੇ ਨੂੰ ਕੁੱਟ ਕੇ ਅਲੱਗ-ਅਲੱਗ ਆਕਾਰ ਦੇ ਦਿੰਦੇ ਨੇ। ਉਹਨਾਂ ਆਕਾਰਾਂ ਦੇ ਵਿੱਚੋਂ ਬਹੁਤ ਕੁਝ ਨਿਕਲਦਾ ਹੈ, ਬਹੁਤ ਕੁਝ ਬਣਦਾ ਹੈਗਾ। ਅੰਗੀਠੀਆਂ ਘਰ ਦੀਆਂ ਬਣ ਜਾਂਦੀਆਂ ਨੇ, ਕਈਆਂ ਖੁਰਪੇ ਬਣ ਜਾਂਦੇ ਨੇ, ਚਾਕੂ ਛੁਰੀਆਂ ਬਣ ਜਾਂਦੀਆਂ ਨੇ, ਕੁਹਾੜੀਆਂ ਬਣ ਜਾਂਦੀਆਂ ਨੇ, ਅਕਸਰ ਖੇਤੀ ਤੇ ਕੰਮ ਆਉਣ ਵਾਲੇ ਸੰਦ। ਪਰ ਅੱਜ ਉਹ ਸਟੋਰੀ ਤੁਹਾਨੂੰ ਦੋ ਭਰਾਵਾਂ ਦੀ ਦਿਖਾਉਣੀ ਆ, ਕਿਉਂਕਿ ਸਰਦੀ ਦਾ ਮੌਸਮ ਆ ਗਿਆ ਤੇ ਸਰਦੀ ਦੇ ਵਿੱਚ ਅਕਸਰ ਲੋਕ ਅੰਗੀਠੀ ਵੀ ਸੇਕਦੇ ਨੇ, ਅੰਗੀਠੀ ਬਾਲਦੇ ਨੇ ਤੇ ਨਾਲ ਨਾਲ ਸਮਾਂ ਬਦਲਿਆ ਤੇ ਸਮੇਂ ਦੇ ਨਾਲ ਲੋਕ ਅੱਜ ਕੱਲ੍ਹ ਘਰੇ ਪਨੀਰ ਗੰਢੇ ਜੇ ਵਸਾ ਕੇ, ਵਿੱਚ ਸ਼ਿਮਲਾ ਮਿਰਚ ਵਸਾ ਕੇ ਜਾਂ ਚਿਕਨ ਬਾਰਬੀਕਿਊ ਕਰਨ ਲੱਗ ਜਾਂਦੇ ਨੇ ਥੱਲੇ ਕੋਲੇ ਰੱਖ ਕੇ, ਤਾਂ ਉਸ ਨੂੰ ਬਣਾਉਂਦੇ ਨੇ। ਸੌਖੇ ਜਿਹੜਾ ਸਸਤੇ ਲੋਕ ਘਰਾਂ ਦੇ ਵਿੱਚ ਰੱਖਦੇ ਨੇ ਤੇ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਨਾਲੇ ਉਹ ਪਨੀਰ ਸੇਕੀ ਜਾਂਦੇ ਤੇ ਨਾਲ ਨਾਲੇ ਹੱਥ ਸੇਕੀ ਜਾਂਦੇ। ਅੱਜ ਉਹਨਾਂ ਦੋ ਭਰਾਵਾਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਚੱਲਦੇ ਹਾਂ ਉਹਨਾਂ ਭਰਾਵਾਂ ਵੱਲ। ਲਓ ਜੀ, ਬੁਰਜ ਦੇ ਪਿੱਛੇ ਦੋ ਭਰਾਵਾਂ ਦੀ ਜੋੜੀ ਹੈ, ਇੱਕ ਵਿੱਕੀ ਹੈ ਤੇ ਦੂਜਾ ਮੀਤ ਹੈ। ਪਿਓ ਦਾਦਿਆਂ ਤੋਂ ਇਹ ਕੰਮ ਚੱਲਦਾ ਆ ਰਿਹਾ ਹੈਗਾ, ਪਿਓ ਦਾਦਿਆਂ ਨੇ ਇਹ ਕੰਮ ਸ਼ੁਰੂ ਕੀਤਾ ਸੀ, ਅੱਜ ਵਿੱਕੀ ਤੇ ਮੀਤ ਤੱਕ ਆ ਪਹੁੰਚਿਆ ਗਿਆ। ਕਿੰਨੀਆਂ ਪੀੜ੍ਹੀਆਂ ਇਸ ਕੰਮ ਦੇ ਵਿੱਚ ਤੇ ਇਸ ਦੁਕਾਨ ਦੇ ਵਿੱਚ ਰਹੀਆਂ ਨੇ ਤੇ ਹੁਣ ਗੁਜ਼ਰ ਬਸਰ ਕਰ ਰਹੀਆਂ ਨੇ। ਬਾਈ ਵਿੱਕੀ ਸਾਡੇ ਨਾਲ। ਵਿੱਕੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਕਿੰਨੀਆਂ ਪੀੜ੍ਹੀਆਂ ਹੋ ਗਈਆਂ, ਤੁਹਾਡੀ ਕਿੰਨਵੀਂ ਪੀੜ੍ਹੀ ਆ?
ਸਾਡੀ ਦੂ ਤੀਜੀ ਪੀੜ੍ਹੀ ਹੈ ਜੀ।
ਪਹਿਲਾਂ ਦਾਦਾ ਜੀ ਕਰਦੇ ਸੀ ਇਸੇ ਦੁਕਾਨ ਦੇ ਅੰਦਰ?
ਦਾਦਾ ਜੀ ਦਾ।
ਇਹ ਦੁਕਾਨਾਂ ਦੁਕਾਨਾਂ ਬੜੀਆਂ ਪੁਰਾਣੀਆਂ ਨੇ ਤੇ ਬੁਰਜ ਦੇ ਪਿੱਛੇ ਕਿਉਂ ਕਿਹਾ ਜਾਂਦਾ ਇਹਨੂੰ?
ਹਾਂਜੀ, ਇਹ ਜੱਦੀ ਦੁਕਾਨ। ਇਹ ਐਕਚੁਅਲ ਦੇ ਵਿੱਚ ਨਾ ਇਹ ਕਿਲੇ ਨੂੰ ਕਹੀਏ ਵੈਸੇ ਬੇਸਿਕਲੀ ਟੱਕ ਬਾਜ਼ਾਰ ਵੱਜਦਾ ਜੀ ਇਹ ਟੱਕ, ਕਿਉਂਕਿ ਪਿੱਛੇ ਕੋਠੀ ਹੈ ਟੱਕਾਂ ਦੀ, ਉਹਦੇ ਨਾਮ ਤੇ ਪੁਰਾਣਾ ਨਾਮ ਚੱਲਦਾ ਆ ਰਿਹਾ ਟੱਕ।
ਹੂੰ ਜੀ, ਇਹ ਟੱਕ ਬਾਜ਼ਾਰ ਹੀ ਵੱਜਦਾ ਹੈਗਾ।
ਹਾਂਜੀ
ਪਰ ਜ਼ਿਆਦੇ ਇੱਥੇ ਜਿਹੜੀਆਂ ਦੁਕਾਨਾਂ ਨੇ ਲੋਹੇ ਦੇ ਕੰਮ ਕਰਨ ਵਾਲੇ, ਆਪਾਂ ਜਿਵੇਂ ਕਹਿੰਦੇ ਲੋਹਾਰ ਕਬੀਲੇ ਦੀਆਂ, ਜਾਂ ਆਪਾਂ ਕਹਿ ਦਈਏ ਜਿਵੇਂ ਤੁਸੀਂ ਵੀ ਕਹਿੰਦੇ ਹੋ ਕਿ ਅਸੀਂ ਧੀਮਾਨ ਫੈਮਿਲੀ ਦੇ ਵਿੱਚੋਂ ਆ, ਤਾਂ ਸਾਰੇ ਉਸੇ ਤਰ੍ਹਾਂ ਨੇ ਫੈਮਲੀਆਂ ਲਗਾਤਾਰ ਹੀ ਇਹ ਕੰਮ ਕਰਦੀਆਂ ਆ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਲਹਿਦਾ ਲਹਿਦਾ ਕਾਸਟ ਦੇ ਨੇ, ਮਤਲਬ ਕਿ ਕੁਛ ਬਾਹਰੋਂ ਵੀ ਆਏ ਪਏ ਨੇ ਜੀ, ਮਤਲਬ ਅਸੀਂ ਜੱਦੀ ਮਤਲਬ ਧੀਮਾਨ ਹੀ।
ਕੁਛ ਬਾਹਰੋਂ ਵੀ ਆਏ ਹੋਣੇ ਲੋਕ। ਹੂੰ ਤੁਹਾਡੀ ਇਹ ਪੁਰਾਣੀ ਦੁਕਾਨ ਹੈ।
ਹਾਂਜੀ, ਸਾਡੀ ਪੁਰਾਣੀ ਦੁਕਾਨ ਹੈ ਜੀ।
ਅੱਛਾ, ਜਿਵੇਂ ਅਕਸਰ ਕਹਿ ਦਿੰਦੇ ਨੇ, ਜਿਵੇਂ ਤੁਹਾਡੇ ਦਾਦਾ ਜੀ ਤਾਂ ਚਲੋ ਕਰਦੇ ਸੀਗੇ ਕੰਮ, ਇਸ ਕੰਮ 'ਚ ਆਏ, ਹੁਣ ਮੀਤ ਵੀ ਹੈ, ਤੁਸੀਂ ਵੀ ਆ, ਤੁਹਾਡੇ ਫਾਦਰ ਨੇ ਵੀ ਚਲੋ ਕਹਿੰਦੇ ਨੇ ਕਿ ਲੋਹਾ ਕੁੱਟਣਾ ਬਹੁਤ ਔਖਾ ਹੁੰਦਾ ਹੈਗਾ ਤੇ ਲੋਹਾ ਜਿਹੜਾ ਬੰਦਾ ਕੁੱਟਦਾ ਹੋਵੇ ਤਾਂ ਉਹ ਸੋਚਦਾ ਹੁੰਦਾ ਕਿ ਮੈਂ ਆਪਦੇ ਬੱਚਿਆਂ ਨੂੰ ਇਸ ਕੰਮ 'ਚ ਨਹੀਂ ਪਾਉਣਾ।
ਹਾਂਜੀ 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 ਹਾਂਜੀ।
ਤੁਹਾਡੇ ਪਿਤਾ ਜੀ ਨੇ ਵੀ ਤੁਹਾਨੂੰ ਇਸ ਕੰਮ 'ਚ ਪਾਇਆ?
ਨਹੀਂ, ਉਹਨਾਂ ਨੇ ਨਹੀਂ ਪਾਇਆ ਸਾਨੂੰ।
ਹਾਂ,
ਅਸੀਂ ਤਾਂ ਆਪ ਛੋਟੇ ਛੋਟੇ ਦੁਕਾਨ ਸਕੂਲੋਂ ਦੁਕਾਨ ਤੇ ਆ ਜਾਣਾ, ਬਸ ਹੱਥ ਬੱਲਾ ਮਾਰੀ ਜਾਂਦੇ ਸੀ, ਕੰਮ ਸਿੱਖ ਕੇ ਬਸ ਆਹੀ ਕੰਮ ਚੱਲਦਾ ਆ ਰਿਹਾ। ਨੌਕਰੀਆਂ ਕਿਹੜਾ ਹੈਗੀਆਂ ਭਾਈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ।
ਇਹ ਇਹ ਹੁੰਦਾ ਗਾ ਲੋਹੇ ਨਾਲ ਲੋਹਾ ਹੋਣਾ ਪੈਂਦਾ ਹੈ।
ਉਹ ਤਾਂ ਹੈਗੀ ਹੈ ਜੀ, ਉਹ ਘੁਲਣਾ ਪੈਂਦਾ ਜੀ, ਤਾਂ ਹੀ ਕੁਝ ਬਣਦਾ ਜੀ।
ਹੋਰ ਕੀ ਹਾਲ ਆ ਮੀਤ ਬਾਈ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਨਾਲ ਨਾਲ ਜਿਵੇਂ ਰੰਗ ਕਰ ਰਹੇ ਹੋ, ਆਪਾਂ ਇਸ ਚੀਜ਼ ਦੇ ਉੱਤੇ ਅੱਜ ਆਪਾਂ ਸਟੋਰੀ ਕਰਨ ਆਏ ਆ ਕਿ ਬਾਰਬੀਕਿਊ ਬਣਨ ਲੱਗ ਗਏ ਹੁਣ, ਪਹਿਲਾਂ ਨਹੀਂ ਹੁੰਦੇ ਸੀ ਨਾ ਇਹ, ਜਦੋਂ ਆਪਾਂ ਕਹੀਏ ਤੁਹਾਡੇ ਦਾਦੇ ਵੇਲੇ ਦੀ ਗੱਲ ਜਾਂ
ਹਾਂਜੀ ਹਾਂਜੀ
ਨਹੀਂ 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 ਸਰ, ਇਹ ਹੁਣ ਹੀ ਬਣਨੇ ਸ਼ੁਰੂ ਹੋਏ ਸਰ, ਹੋ ਗਏ ਘੱਟੋ ਘੱਟ ਇਹਨੂੰ ਕੋਈ ਆਪਣਾ ਆਪਣਾ ਤੇਰਾਂ ਸਾਲ ਹੋ ਗਏ।
ਤੁਹਾਡੇ ਪਿਤਾ ਜੀ ਵੇਲੇ ਦੀ ਗੱਲ। ਤੇਰਾਂ ਸਾਲ ਹੋ ਗਏ ਇਹਨਾਂ ਨੂੰ ਬਣਦਿਆਂ ਨੂੰ ਬਾਰਬੀਕਿਊ।
ਹਾਂਜੀ
ਜੋ ਦਾਦਾ ਜੀ ਤੁਹਾਡੇ ਦੁਕਾਨ, ਦਾਦਾ ਜੀ ਨੂੰ ਮਿਲੇ ਹੋ ਤੁਸੀਂ?
ਹਾਂਜੀ ਹਾਂ, ਮਿਲਿਆ ਇਹ।
ਉਦੋਂ ਕੀ ਖਾਸ ਚੀਜ਼ ਹੁੰਦੀ ਸੀ ਜਿਹੜੀ ਇੱਥੋਂ ਬਣਦੀ ਸੀ? ਅਕਸਰ ਕਹਿੰਦੇ ਨੇ ਕਿ ਰਾਜੇ ਮਹਾਰਾਜਿਆਂ ਦਾ ਸ਼ਹਿਰ ਹੈ ਤੇ ਰਾਜੇ ਮਹਾਰਾਜੇ ਵੀ ਸ਼ੌਂਕ ਰੱਖਦੇ ਹੋਣੇ ਆ,
ਹਾਂਜੀ, ਉਹ ਵੈਸੇ ਆਪਣੀਆਂ ਪੁਰਾਣੀਆਂ ਚੀਜ਼ਾਂ ਬਣਵਾਉਂਦੇ ਰਹਿੰਦੇ ਸੀ ਜੀ, ਕੋਈ ਆਪਣੀਆਂ ਲਾ ਲਓ ਪੁਰਾਣੀ ਚੀਜ਼ਾਂ ਲਿਆਂਦੇ ਸੀ ਵਿਰਾਸਤ ਵਾਲੀਆਂ, ਉਹਨਾਂ ਨੂੰ ਬਣਾਉਣਾ, ਮਤਲਬ ਇੱਦਾਂ ਦੇ ਮਤਲਬ ਚੀਜ਼ਾਂ ਹਰ ਇੱਕ ਬੰਦਾ ਆਪਣੀ ਆਪਣੀ ਨਵੀਂ ਨਵੀਂ ਚੀਜ਼ ਲੈ ਕੇ ਉਹਨੂੰ ਬਣਾ ਕੇ ਦਿੰਦੇ ਸੀ ਅਸੀਂ।
ਅੰਗੀਠੀਆਂ ਜਿਵੇਂ ਆਪਾਂ ਕਹਿ ਦਈਏ। ਹਾਂ ਹਾਂ। ਕਦੇ ਦਾਦਾ ਜੀ ਨੂੰ ਦੇਖਿਆ ਮੀਤ ਜੀ, ਮਤਲਬ ਇੱਥੇ ਕੰਮ ਕਰਦੇ ਹੋਏ, ਕੋਈ ਚੀਜ਼ ਇਹੋ ਜਿਹੀ ਬਣਾਈ ਹੋਵੇ ਤੁਹਾਡੇ ਬਾਲ ਮਨ ਦੇ ਉੱਤੇ, ਬੱਚੇ ਹੁੰਦੇ ਤੁਹਾਨੂੰ ਲੱਗਿਆ ਵੀ ਯਾਰ ਆਹ ਕਮਾਲ ਹੀ ਬਣਾਤੀ ਦਾਦੇ ਨੇ?
ਹਾਂਜੀ ਸਰ, ਹਾਂਜੀ। ਉਹ ਨਾ ਪਹਿਲਾਂ ਕਿੰਨੇ ਕਿੰਨੇ ਮੈंने ਉਹਨਾਂ ਦੇਖਿਆ ਕਿ ਨਾ ਮੈਂ ਕੈਨੀਆਂ ਬਣਾਉਂਦੇ ਦੇਖੇ ਸਰ ਮੈंने।
ਕੀ ਬਣਾਉਂਦੇ ਸੀ?
ਕੈਨੀਆਂ ਕੈਨੀ ਕੈਨੀ।
ਦੁੱਧ ਵਾਲੀਆਂ ਕੈਨੀਆਂ, ਉਹ ਅੱਜ ਵੀ ਤੁਹਾਡੇ ਬਣੀਆਂ ਪਈਆਂ।
ਹਾਂਜੀ ਹਾਂਜੀ, ਉਹ ਪਈਆਂ ਜੀ ਅੰਦਰ।
ਜਿਵੇਂ ਦੁੱਧ ਵਾਲੇ ਜਿਹੜੇ ਢੋਲੀ ਹੁੰਦੇ ਅਕਸਰ ਕਹਿੰਦੇ ਕਿ ਦੁੱਧ ਦੁੱਧ ਇਹਦੇ 'ਚ ਹੀ ਲੈ ਕੇ ਜਾਂਦੇ ਸੀ, ਹੁਣ ਤਾਂ ਲੋਕ ਘਰਾਂ 'ਚ ਵੀ ਰੱਖਣ ਲੱਗ ਗਏ ਇਹ।
ਹਾਂਜੀ, ਪਟਿਆਲੇ 'ਚ ਉਹ ਪਟਿਆਲੇ 'ਚ ਆਪੇ ਹੀ ਬਣਾਉਂਦੇ ਸੀ ਜੀ ਕੈਨੀਆਂ।
ਤੇ ਜਿਹੜੀਆਂ ਕੈਨੀਆਂ ਤੁਹਾਡੇ ਕੋਲ ਹੀ ਬਣਦੀਆਂ ਸੀ।
ਹਾਂ, ਮੇਰੇ ਦਾਦਾ ਜੀ ਬਣਾਉਂਦੇ ਸੀ ਉਰੇ ਬਸ, ਹੋਰ ਕੋਈ ਨਹੀਂ ਬਣਾਉਂਦਾ ਸੀ ਉਰੇ।
ਹਾਂ, ਇਹ ਵੀ ਹੁੰਦਾ ਸੀ ਮਸ਼ਹੂਰ। ਦਾਦਾ ਜੀ ਦਾ ਨਾਂ ਕੀ ਸੀ?
ਨਰਾਤਾ ਰਾਮ।
ਨਰਾਤਾ ਰਾਮ। ਇਹ ਵੀ ਕਹਿੰਦੇ ਸੀ ਵੀ ਨਰਾਤਾ ਰਾਮ ਤੋਂ ਹੀ ਲੈ ਕੇ ਜਾਣੀ ਹੈ ਕੈਨੀ, ਵੀ ਕੈਨੀਆਂ ਨਰਾਤਾ ਰਾਮ ਦੀਆਂ ਮਸ਼ਹੂਰ ਆ।
ਹਾਂਜੀ ਹਾਂ ਹਾਂਜੀ, ਨਰਾਤਾ ਰਾਮ ਦੀ, ਕਿਉਂਕਿ ਪਟਿਆਲੇ 'ਚ ਆਪੇ ਹੀ ਸੀ ਬਸ, ਹੋਰ ਕੋਈ ਬਣਾਉਂਦੇ ਨਹੀਂ ਸੀ ਕੈਨੀਆਂ। ਬਾਕੀ ਰੈਡੀਮੇਡ ਲੁਧਿਆਣੇ ਤੋਂ ਆਉਣ ਲੱਗ ਗਏ, ਜਲੰਧਰ ਤੋਂ ਬਣ ਕੇ।
ਮਸ਼ੀਨੀ ਹੁੰਦੀਆਂ ਉਹ, ਇਹ ਸਾਰੀ ਹੱਥ ਦੀ ਕਾਰੀਗਰੀ ਆ।
ਉਹ ਮਸ਼ੀਨੀ ਹੁੰਦੀ ਹੈ ਜੀ। ਹਾਂਜੀ, ਆਹ ਮਸ਼ੀਨੀ ਹੈ ਜੀ।
ਜਿਹੜੀ ਉਹ ਪਈ ਆ ਉਹ ਮਸ਼ੀਨੀ। ਅੱਛਾ, ਜਿਹੜੀ ਆ ਤੁਹਾਡੇ ਵਾਲੀ ਜਿਹੜੀ ਪਈ ਆ ਉਹ ਪਿੱਛੇ ਉਹ ਹੱਥੀ ਬਣੀ ਹੋਈ।
ਹਾਂਜੀ, ਉਹ ਮਸ਼ੀਨੀ ਹੈ ਜੀ, ਇਹ ਹੱਥੀ ਹੈ। ਇਹ ਹੱਥੀ ਬਣੀ ਹੋਈ ਹੈ ਜੀ।
ਅੱਛਾ, ਜਿਵੇਂ ਫਿਰ ਮੁੜ ਕੇ ਦਾਦਾ ਜੀ ਤੋਂ ਬਾਅਦ ਤੁਹਾਡੇ ਪਿਤਾ ਜੀ ਦੁਕਾਨ ਤੇ ਬੈਠਣ ਲੱਗ ਗਏ, ਉਹਨਾਂ ਨੇ ਕੰਮ ਬਦਲਿਆ, ਕੈਨੀਆਂ ਤੋਂ ਕਿਸੇ ਹੋਰ ਪਾਸੇ ਆਏ?
ਹਾਂਜੀ ਹਾਂਜੀ ਹਾਂ, ਫਿਰ ਏਸੀ ਡਕਟਿੰਗ ਬਣਾਉਣ ਲੱਗ ਗਏ ਜੀ ਅੱਗੇ।
ਹੂੰ
ਪਾਪਾ ਫੋਰਮੈਨ ਰਿਹਾ ਫੋਰਨ ਦੇ ਸੱਤ, ਮਤਲਬ ਕਿ ਸੱਤ ਸਾਲ, ਅਤੇ ਉੱਥੇ ਡਕਟਾਂ ਡੁਕਟਾਂ ਡਕਟਿੰਗ ਬਣਾਉਂਦੇ ਸੀ ਅਸੀਂ ਡਕਟਿੰਗ, ਕਿਉਂਕਿ ਪਟਿਆਲੇ ਡਕਟਿੰਗ ਦਾ ਕੰਮ ਵੀ ਆਪਾਂ ਹੀ ਕਰਦੇ ਹਾਂ ਜੀ।
ਜੀ। ਹੂੰ
ਕਿਚਨ ਦੀਆਂ ਚਿਮਨੀਆਂ ਹੋ ਗਈ, ਰੈਸਟੋਰੈਂਟ ਦੇ ਕੰਮ ਹੋ ਗਏ ਵੱਡੇ ਵੱਡੇ, ਸਾਰੇ ਆਪਾਂ ਹੀ ਕਰਦੇ ਹਾਂ ਜੀ।
ਜੀ।
ਮਤਲਬ ਉਹੀ ਚੱਲਦਾ ਆ ਰਿਹਾ ਹੁਣ ਡਕਟਿੰਗ ਦਾ ਕੰਮ ਅੱਗੇ।
ਹੈ ਕੁਝ ਲੱਗਦਾ ਤੁਹਾਨੂੰ ਇਸ ਕੰਮ ਦੇ ਵਿੱਚ ਬੰਦਾ ਫਿਕਰ ਕਰਦਾ ਹੈਗਾ, ਜਿਵੇਂ ਮਿਹਨਤ ਬਹੁਤ ਹੈ, ਤੁਸੀਂ ਕਹਿੰਦੇ ਹੋ ਕਿ ਲੋਹੇ ਨਾਲ ਲੋਹਾ ਹੋਣਾ ਪੈਂਦਾ ਹੈਗਾ ਹਨਾ, ਹੱਥ ਵੱਢੇ ਵੀ ਜਾਂਦੇ ਆ, ਛਿੱਲੇ ਵੀ ਜਾਂਦੇ ਆ ਤੇ ਅੱਟਣ ਪੈ ਜਾਂਦੇ ਨੇ।
ਹਾਂਜੀ
ਆ ਦੇਖੋ ਤੁਹਾਡੇ ਅੱਟਣ ਪਏ ਹੋਣੇ ਹਨਾ, ਕਿ ਐਡਾ ਔਖਾ ਕੰਮ ਹੈ। ਤਾਂ ਤੁਸੀਂ ਸੋਚਦੇ ਹੋ ਕਿ ਕੱਲ ਨੂੰ ਤੁਸੀਂ ਵੀ ਵਿਆਹੇ ਜਾਣਾ ਤੇ ਅੱਗੇ ਤੁਹਾਡੇ ਬੱਚੇ ਵੀ ਇਸੇ ਦੁਕਾਨ ਤੇ ਬੈਠਣ?
ਹਾਂਜੀ, ਬਾਕੀ ਉਹਨਾਂ ਦੀ ਕਿਸਮਤ ਹੈ ਦੇਖੋ ਜੀ, ਬਾਕੀ ਕਿਸਮਤ ਹੈ ਦੇਖੋ ਕਿੱਥੇ ਲੈ ਕੇ ਜਾਂਦੀ ਉਹਨਾਂ ਨੂੰ।
ਹੈਂ ਨਹੀਂ, ਮੈਂ ਅਕਸਰ ਕਹਿੰਦੇ ਨੇ ਕਿ ਬਾਬੇ ਨਾਨਕ ਨੇ ਕਿਰਤ ਤਾਂ ਕਰਨੀ ਹੈ ਨਾ, ਤੁਸੀਂ ਕਿਰਤ ਕਰਦੇ ਹੋ, ਹੱਥੀਂ ਕਿਰਤ ਕਰਦੇ ਹੋ।
ਹਾਂ, ਉਹ ਤਾਂ ਹੈ ਜੀ। ਹਾਂਜੀ, ਬਾਕੀ ਦੇਖੋ ਕੋਸ਼ਿਸ਼ ਹੈ ਇਹ ਮਾਲਕ ਦੀ ਕਿ ਮਾਲਕ ਉਹਨਾਂ ਨੂੰ ਕਿੱਥੇ ਰੱਖਦਾ ਕਿੱਥੇ ਨਹੀਂ ਰੱਖਦਾ ਉਹਦਾ। ਚਲੋ ਜਦੋਂ ਉਹਨਾਂ ਨੇ ਆਉਣਾ ਉਹਦਾ ਉਦੋਂ ਦੀ ਉਹਨਾਂ ਦੀ ਗੱਲਾਂ।
ਹੂੰ
ਸਾਨੂੰ ਵੀ ਐਂ ਕਹਿੰਦੇ ਸੀ ਕਿ ਤੁਹਾਨੂੰ ਅੱਗੇ ਪੜ੍ਹਾਵਾਂਗੇ ਤਾਂ ਪੂਰੀ ਬੈਠੇ ਹਾਂ।
ਪੜ੍ਹੇ ਕਿੱਥੋਂ ਤੱਕ?
ਮੈਂ ਪਲੱਸ ਟੂ ਤੱਕ ਪੜ੍ਹਿਆ।
ਉਦੋਂ ਬਾਅਦ ਨਹੀਂ ਪੜ੍ਹੇ। ਤੁਹਾਡਾ ਪੜ੍ਹਨ 'ਚ ਹੱਥ ਤੰਗ ਸੀ ਕਿ ਪਿਤਾ ਨਹੀਂ ਕਹਿੰਦਾ ਦੁਕਾਨ ਤੇ ਬਹਿ ਜਾਓ?
ਨਹੀਂ ਨਹੀਂ, ਐਕਚੁਅਲ ਦੇ ਵਿੱਚ ਨਾ ਦੋ ਹਜ਼ਾਰ ਸੱਤ ਦੇ ਵਿੱਚ ਇਹ ਅੱਡ ਹੋ ਗਏ ਸੀ, ਮਤਲਬ ਫੈਮਿਲੀ ਸਾਰੀ ਅੱਡ ਹੋ ਗਈ ਸੀ ਅਤੇ ਪਾਪਾ ਇਕੱਲੇ ਰਹਿ ਗਏ ਸੀ।
ਹੂੰ
ਫਿਰ ਮੈਂ ਦੋਨੋਂ ਪਾਸੇ ਨਹੀਂ ਰਹਿੰਦਾ ਸੀ, ਮੈਂ ਵੱਡਾ ਸੀ, ਇਹ ਛੋਟਾ ਹੈ।
ਤੁਸੀਂ ਵੱਡੇ ਹੋ।
ਤੇ ਇੱਕ ਪਾਸੇ ਰਹਿੰਦਾ ਮਾਈਂਡ ਜੀ ਕਿ ਪਾਪਾ ਇਕੱਲੇ ਆ ਦੁਕਾਨ ਤੇ, ਤੇ ਫਿਰ ਮੈਂ ਦੁਕਾਨ ਤੇ ਹੀ ਆ ਗਿਆ ਪ੍ਰੋਪਰ।
ਤੁਹਾਡੀ ਨਾ ਪਿਓ ਪੁੱਤਾਂ ਦੀ ਜੋੜੀ, ਮਤਲਬ ਐ ਲੱਗਦੇ ਭਰਾ ਹੀ ਲੱਗਦੇ ਹੋ ਤੁਸੀਂ ਤਿੰਨੇ ਜਾਣੇ।
ਹਾਂਜੀ ਹਾਂ, ਨਾਲ ਹੀ ਆ ਜੀ ਆਪਣੇ।
ਪਿਤਾ ਵੀ ਤੁਹਾਡੇ ਨਾਲ ਹੀ ਬੈਠੇ ਮੈਂ ਦੇਖੇ ਸੀ।
ਹਾਂਜੀ, ਉਹ ਮਤਲਬ ਯਾਰਾਂ ਦੋਸਤਾਂ ਵਾਂਗੂ ਰਹਿੰਦੇ ਹਾਂ, ਕੋਈ ਓਹਲਾ ਨਹੀਂ ਕਿਸੇ ਚੀਜ਼ ਦਾ ਵੀ।
ਅੱਛਾ, ਕੈਨੀਆਂ ਤੋਂ ਬਾਅਦ ਜਿਵੇਂ ਕੈਨੀਆਂ ਵਾਲੇ ਨਰਾਤਾ ਰਾਮ ਨਰਾਤਾ ਜੀ ਤਾਂ ਕੈਨੀਆਂ ਵਾਲੇ ਵੱਜਦੇ ਸੀਗੇ, ਫਿਰ ਪਿਤਾ ਜੀ ਨੇ ਵੀ ਚਲੋ ਕੈਨੀਆਂ ਬਣਾਈਆਂ ਹੋਣੀਆਂ।
ਹਾਂਜੀ
ਤੁਸੀਂ ਹੁਣ ਬਾਰਬੀਕਿਊ ਦਾ ਕੰਮ, ਹੁਣ ਸਰਦੀ ਦਾ ਮੌਸਮ ਹੈ, ਇਹ ਕਿਵੇਂ ਤੁਸੀਂ ਮਤਲਬ ਕਿ ਸੋਚਿਆ ਕਿ ਵੀ ਯਾਰ ਇਹ ਬਣਾ ਕੇ ਵੇਚਦੇ ਆ ਤੇ ਲੋਕ ਘਰਾਂ 'ਚ ਰੱਖਣਗੇ, ਲੋਕਾਂ ਦਾ ਸ਼ੌਂਕ ਹੁਣ ਬਣ ਗਿਆ ਹੈਗਾ ਕਿ ਪਨੀਰ ਜਾਂ ਉੱਤੇ ਸਲਾਈਆਂ 'ਚ ਫਸਾ ਕੇ ਖਾਈਏ?
ਹਾਂਜੀ ਹਾਂਜੀ ਹਾਂ, ਉਹ ਬਾਈ ਦਾ ਹੀ ਸ਼ੌਂਕ ਸੀ ਜੀ ਬਣਾਉਣ ਦਾ ਛੋਟੇ ਦਾ, ਇਹੀ ਬਣਾਉਂਦਾ ਹੈ ਕਿਉਂਕਿ ਮੈਂ ਹੈਗਾ ਡਕਟਿੰਗ ਲਾਈਨ ਦੇ ਵਿੱਚ ਜ਼ਿਆਦਾ ਅਤੇ ਰੈਸਟੋਰੈਂਟ ਲਾਈਨ ਦੇ ਵਿੱਚ, ਇਹ ਇਹਨੂੰ ਸ਼ੌਂਕ ਸੀ ਆਉਣ ਦਾ, ਤਾਂ ਕਰਕੇ ਵਿਹਲਾ ਫਿਰਦਾ ਰਹਿੰਦਾ ਸੀ ਕਿ ਮੈਂ ਕਿਹਾ ਚੱਲ ਇਹ ਕਰੀ ਜਾਂਦਾ ਭਾਜੀ ਆਪਣਾ, ਠੀਕ ਹੈ।
ਹਾਂ ਹੂੰ ਹੂੰ ਕਿਵੇਂ ਕਿਵੇਂ ਸ਼ੁਰੂ ਕੀਤਾ ਮੀਤ ਵੀਰੇ, ਕਿਵੇਂ ਸ਼ੁਰੂ ਕੀਤਾ ਫਿਰ, ਕਿੱਥੋਂ ਦੇਖਿਆ ਸੀ ਤੁਸੀਂ?
ਹਾਂਜੀ। ਨਹੀਂ ਸਰ, ਮੈंने ਨਾ ਕੀ ਨਾਮ ਹੈ ਕੀ ਨਾਮ ਹੈ ਫੋਨ 'ਚ ਦੇਖੀ ਸਰ, ਮੈंने ਨੈਟ ਦੇਖੀ ਸੀ ਮੈਂ, ਤਾਂ ਹੀ ਮੈਨੂੰ ਕੀ ਕੀ ਨਾਮ ਦੇਖ ਕੇ ਮੈਨੂੰ ਵਧੀਆ ਲੱਗਿਆ।
ਹਾਂ
ਮੈਂ ਚਲੋ, ਮੈਂ ਕਿਹਾ ਮੈਂ ਆਪ ਹੀ ਬਣਾਵਾਂ, ਵਧੀਆ ਕਰਾਂ।
ਹਾਂ ਮਤਲਬ ਪਹਿਲਾਂ ਫੋਨ ਤੇ ਦੇਖਿਆ, ਨੈੱਟ ਤੇ, ਫਿਰ ਸੋਚਿਆ ਵੀ ਆਪ ਹੀ ਬਣਾਈਏ।
ਹਾਂਜੀ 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 ਵੀਰੇ, ਹਾਂਜੀ ਵੀਰੇ।
ਹੁਣ ਲੋਕ ਲੈ ਕੇ ਜਾਂਦੇ ਇੱਥੋਂ ਖਰੀਦ ਕੇ। ਇਹ ਮੌਸਮ ਦੇ ਹਿਸਾਬ ਨਾਲ ਹੀ ਹੁੰਦਾ, ਸਰਦੀ 'ਚ ਜ਼ਿਆਦਾ ਵਿਕਦਾ ਹੋਊਗਾ।
ਵੀਰੇ ਮੇਨ ਵੀਰੇ ਮਤਲਬ ਸਰਦੀ ਮੈਂ ਹੁੰਦਾ ਵੀਰੇ, ਮਤਲਬ ਗਰਮੀ ਮੈਂ ਨਹੀਂ ਹੁੰਦਾ ਇੰਨਾ, ਕੀ ਕਹਿੰਦਾ ਗਰਮੀ ਮੈਂ ਇੱਕ ਇੱਕ ਅੱਧੀ ਹੁੰਦੀ ਹੈ।
ਹਾਂ,
ਮੇਨ ਆਪਣੀ ਸਰਦੀ ਮਤਲਬ ਵਿਕਦੀ ਜ਼ਿਆਦਾ।
ਸਰਦੀਆਂ ਦੇ ਵਿੱਚ ਜ਼ਿਆਦਾ ਸੇਲ ਹੁੰਦੀ ਹੈ ਇਹਦੀ।
ਮੇਨ ਮਤਲਬ ਕਿ ਨਾ ਨਿਊ ਤੋਂ ਜ਼ਿਆਦਾ ਹੁੰਦਾ, ਨਿਊ ਤੇ ਇੰਨਾ ਰਸ਼ ਹੁੰਦਾ।
ਕਦੇ ਬਾਹਰ ਵੀ ਭੇਜਿਆ, ਕਦੇ ਕਿਸੇ ਨੇ ਸੋਚਿਆ ਵੀ ਯਾਰ ਬਾਹਰ ਲੈ ਜਾਂਦੇ ਆ ਬਾਹਰਲੇ ਦੇਸ਼?
ਬਾਹਰ ਦੇ ਦੇਸ਼ ਇੱਕ ਆਂਟੀ ਆਈ ਸੀ ਲੈਣ, ਫਿਰ ਉਹ ਲੈ ਕੇ ਲੈ ਕੀ ਨਾਮ ਭੇਜੇ ਸੀ ਉਹਨਾਂ ਨੇ ਆਪਣੇ ਬੇਟੇ।
ਹਾਂ, ਜਿਵੇਂ ਤੁਸੀਂ ਚਾਦਰ ਬੜੀ ਮੋਟੀ ਲਾਈ ਆ, ਅਕਸਰ ਜਿਵੇਂ ਬਾਜ਼ਾਰ ਦੇ ਵਿੱਚੋਂ ਅੱਜ ਕੱਲ੍ਹ ਤਾਂ ਸਾਈਟਾਂ ਚੱਲ ਪਈਆਂ ਵਿੱਕੀ ਵੀਰੇ,
ਹਾਂਜੀ।
ਹਾਂਜੀ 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 ਐਮਾਜ਼ੋਨ, ਹਾਂਜੀ।
ਜਾਂ ਐਮਾਜ਼ੋਨ, ਫਲਿੱਪਕਾਰਟ, ਜਦੋਂ ਆਪਾਂ ਉੱਥੇ ਹੀ ਭਰਦੇ ਆ ਵੀ ਆਹ ਚੀਜ਼ ਖਰੀਦਣੀ ਆ ਤਾਂ ਉਹ ਇਹੋ ਜਿਹੇ ਨਿਕਲੇ ਆਉਂਦੇ, ਪਰ ਉਹ ਚਾਦਰ ਬੜੀ ਮਾੜੀ ਹੁੰਦੀ ਆ।
ਉਹ ਭਾਜੀ ਬਹੁਤ ਹਲਕੀ ਚਾਦਰ ਹੁੰਦੀ। ਕੱਲ੍ਹ ਵੀ ਮੇਰੇ ਕੋਲ ਇੱਕ ਬੰਦਾ ਲੈ ਕੇ ਆਇਆ ਸੀ, ਉਹਨਾਂ ਨੇ ਔਡਰ 'ਤੇ ਮੰਗਵਾਇਆ ਸੀ, ਉਹਨਾਂ ਦਾ ਸਮਾਨ ਉਰੀ ਕਿਤੇ ਪਿਆ ਹੋਣਾ, ਆਹ ਪਈ ਟਰੇ ਉਹਨਾਂ ਦੀ।
ਹਾਂ ਹੂੰ
ਇਹ ਉਹਨਾਂ ਨੇ ਔਡਰ 'ਤੇ ਮੰਗਵਾਏ ਸੀ, ਕਹਿੰਦੇ ਭਾਜੀ ਹੈ ਨਹੀਂ ਉਹ ਮੈਨੂੰ ਉਸ ਤੋਂ ਬਾਅਦ ਉਹ ਪੀਸ ਲੈ ਗਏ ਨਵਾਂ ਮੇਰੇ ਤੋਂ, ਉਰੀ ਛੱਡ ਗਏ, ਉਰੀ ਛੱਡ।
ਹਾਂ ਉਰੇ ਛੱਡ ਗਏ। ਅੱਛਾ, ਜਿਵੇਂ ਤੁਸੀਂ ਇਹ ਉੱਪਰ ਜਾਲੀ ਜਿਹੜੀ ਰੱਖੀ ਹੈ, ਜੇ ਇੱਕ ਮੈਂ ਵੀ ਆਨਲਾਈਨ ਮੰਗਾਇਆ ਸੀਗਾ ਬੱਠਲ ਜਿਹਾ, ਉਹਦੀ ਜਾਲੀ ਬੜੀ ਉਹ ਸਟੀਲ ਜੀ ਦੀ ਸੀਗੀ, ਉਹ ਥੋੜ੍ਹੇ ਕੁ ਦਿਨਾਂ ਬਾਅਦ ਖਰਾਬ ਹੋ ਗਈ।
ਹਾਂਜੀ ਹਾਂਜੀ
ਇਹਦੇ ਉਹਦੇ ਮੋਟੀ ਮੋਟੀ ਤੁਸੀਂ ਉਹ ਜਿਹੜੇ ਸਰੀਏ ਜਿਹੜੇ ਮੋਟੀ ਜਾਲੀ ਬਣਾਉਂਦੇ ਹੋ ਸਰੀਏ ਦੀ, ਹਨਾ, ਇਹ ਖਰਚਾ ਤਾਂ ਬਹੁਤ ਆਉਂਦਾ।
ਹਾਂਜੀ ਹਾਂਜੀ
ਜਿਵੇਂ ਸਾਈਜ਼ ਵੀ ਤੁਹਾਡੇ ਅਲੱਗ-ਅਲੱਗ ਨੇ, ਕੋਈ ਬੰਦਾ ਜਿਹੜਾ ਛੋਟਾ,
ਇਹ ਆ ਦੇਖੋ, ਜਿਵੇਂ ਮਤਲਬ ਜਿਵੇਂ ਆਪਣਾ ਆਹ ਵਾਲਾ ਸਰੀਆ ਮੋਟਾ ਲਾਇਆ, ਉਹਨੂੰ ਪਤਲਾ ਲੱਗਿਆ।
ਇਹ ਨਿਕਲ ਜਾਂਦੀ ਹੋਣੀ ਹੈ ਜਾਲੀ ਵਿੱਚੋਂ।
ਹਾਂਜੀ, ਇਹ ਲੈਦਾ ਭਾਜੀ
ਹਾਂਜੀ ਹਾਂਜੀ ਸਰ, ਮੈਂ ਨਿਕਲਦੀ ਹੈ।
ਹਾਂ
ਤੇ ਇਹ ਆਹ ਚੀਜ਼ ਲੈਦਾ, ਕਿਉਂਕਿ ਇਹ ਦੋ ਕੰਮ ਕਰਦੀ ਹੈ ਜੀ।
ਹਾਂਜੀ।
ਇਹ ਮਤਲਬ ਕਿ ਇਹ ਲੈਦਾ ਹੋ ਗਈ, ਮਤਲਬ ਰਾਖ ਰੂਖ ਕਿਤੇ ਗਿਰਨ ਨੂੰ, ਇਹ ਲੈਦਾ ਹੋ ਗਈ ਭਾਜੀ।
ਹਾਂ
ਇਹਨੂੰ ਇਹਨੂੰ ਕੱਢ ਆ ਉਰੇ 'ਚ ਪੈਣੇ ਕੋਲੇ ਜੀ, ਇਹਨੂੰ ਕੱਢ ਦੋਗੇ ਤਾਂ ਫਿਰ ਸਲਾਈਆਂ ਜਾਣਗੀਆਂ ਜੀ।
ਕੋਲੇ ਕੋਲੇ ਸਾਰੇ ਉਹ 'ਚ ਹੀ ਪੈਣੇ ਟਰੇਸ ਥੱਲੇ ਵਾਲੀ 'ਚ। ਹੂੰ
ਮਤਲਬ ਇੱਦਾਂ ਹੈ ਜੀ, ਜਿਹੜੇ ਜਿਹੜੇ ਆਪਾਂ ਕਹਿੰਦੇ ਨੇ ਕਿ ਐਮਾਜ਼ੋਨ 'ਤੇ ਜਿਵੇਂ ਆਪਾਂ ਕਹਿੰਦੇ ਨੇ ਸਟੀਲ ਦੇ ਆਏ ਨੇ, ਉਹ ਸਟੀਲ ਦੇ ਨਹੀਂ ਹੁੰਦੇ ਪਿਓਰ,
ਇਹ ਇਹਦੇ ਕੋਈ ਢੱਕਣ ਵੀ ਹੋਏਗਾ ਉੱਪਰ ਇਹਦੇ।
ਹਾਂ
ਉਹਨਾਂ ਦੇ ਉੱਪਰ ਉਹ ਚੜਾਇਆ ਹੁੰਦਾ ਉਹਨਾਂ ਨੇ, ਮਤਲਬ ਕਲ ਹਾਂਜੀ, ਉਹ ਉਹ ਕੀ ਕਹਿੰਦੇ ਨੇ ਆਪਾਂ ਕਰੋਮ ਚੜਾਇਆ ਹੁੰਦਾ।
ਕਲਰ ਦਿੱਤਾ ਹੁੰਦਾ ਕੋਈ। ਜਿਵੇਂ ਹੁਣ ਮੀਤ ਨੇ ਕਿਹਾ ਕਿ ਵੀ ਜਿਵੇਂ ਉੱਪਰ ਜਿਵੇਂ ਮੈਂ ਦੇਖਿਆ ਢੱਕਣ ਵਾਲੇ ਵੀ ਆਉਂਦੇ ਨੇ
ਹਾਂਜੀ ਹਾਂਜੀ ਵੀਰੇ।
ਹਾਂਜੀ,
ਵੀ ਧੂਆਂ ਵਿੱਚ ਉਹਦੇ ਸੇਕ ਲੱਗਦਾ ਹੀ ਰਹੇ, ਉਹ ਵੀ ਬਣਾ ਹੋਇਆ।
ਉਹ ਵੀ ਬਣਦੇ ਜੀ, ਇਹਦੇ ਉੱਪਰ ਹੀ ਲੱਗ ਜਾਂਦਾ ਜੀ ਉਹ।
ਹੂੰ ਇਹਦੇ ਉੱਪਰ ਲੱਗ ਜਾਂਦਾ।
ਇਹਦੇ ਉੱਪਰ ਲੱਗ ਜਾਂਦਾ ਜੀ।
ਉਹ ਵੱਡੇ ਹੋਏ ਬਸ ਉੱਪਰ ਲਾਣੇ ਤੇ ਮਤਲਬ ਉਹ ਪਏ ਸਾਹਮਣੇ ਪਏ ਆ, ਟੱਕਣ ਲਾਣੇ ਉਹਨਾਂ ਦੇ ਹਲੇ।
ਵਿੱਕੀ ਵੀਰੇ, ਜਿਵੇਂ ਇਹ ਤਾਂ ਬਾਰਬੀਕਿਊ ਤਾਂ ਆਪਾਂ ਦੇਖ ਲਏ ਅਲੱਗ-ਅਲੱਗ ਤਰ੍ਹਾਂ ਦੇ, ਉੱਤੋਂ ਢੱਕਣ ਵਾਲੇ ਵੀ ਮਿਲ ਜਾਂਦੇ ਆ, ਛੋਟੇ ਤੋਂ ਛੋਟਾ ਸਾਈਜ਼ ਵੀ ਤੁਹਾਡੇ ਕੋਲੇ ਹੈਗਾ, ਵੱਡੇ ਤੋਂ ਵੱਡਾ ਵੀ ਹੈਗਾ।
ਹਾਂਜੀ
ਅਕਸਰ ਜਿਵੇਂ ਜਿਵੇਂ ਵੱਡੇ ਵੱਡੇ ਰੈਸਟੋਰੈਂਟ ਹੈ ਜਾਂ ਅਕਸਰ ਕੋਈ ਬੰਦਾ ਕਹਿੰਦਾ ਕਿ ਮੈਂ ਚਿਕਨ ਦਾ ਜਾਂ ਮੈਂ ਇਹ ਕੰਮ ਕਰਨਾ ਬਾਰਬੀਕਿਊ ਦਾ, ਉਹਨੂੰ ਤਾਂ ਬਹੁਤ ਵੱਡੇ ਸਾਈਜ਼ ਚਾਹੀਦੇ ਨੇ, ਤਾਂ ਉਹ ਫਿਰ ਆਰਡਰ ਤੇ ਤਿਆਰ ਕਰਦੇ।
ਹਾਂਜੀ, ਉਹ ਆਰਡਰ ਤੇ ਤਿਆਰ ਹੁੰਦੇ ਭਾਜੀ, ਐਡੇ ਬੜੇ ਬਣਾ ਕੇ ਰੱਖ ਨਹੀਂ ਸਕਦਾ, ਕਮਰਸ਼ੀਅਲ ਹੋ ਗਏ ਨਾ ਭਾਜੀ ਉਹ।
ਹਾਂ ਹੂੰ
ਇਹ ਘਰਾਂ ਵਾਸਤੇ ਹੋ ਗਏ। ਉਹ ਜਿਵੇਂ ਕੋਈ ਕਸਟਮਰ ਆਉਂਦਾ ਜਿਹਨਾਂ ਨੇ ਕੈਟਰਿੰਗ ਦਾ ਕੰਮ ਹੈ ਜਿਹਨਾਂ ਦਾ, ਉਹ ਫਿਰ ਉਹ ਆਰਡਰ ਤੇ ਬਣਾ ਕੇ ਦਿੰਦੇ ਆ।
ਉਹ ਸਿਰਫ ਆਰਡਰ ਤੇ। ਇਹ ਘਰ ਦੇ ਲਈ ਹੈ, ਇਹਦੇ ਤੇ ਸੇਕ ਵੀ ਸਕਦੇ ਹੋ ਅੱਗ।
ਇਹ ਘਰਾਂ ਵਾਸਤੇ ਜੋ ਮਰਜ਼ੀ ਕਰ ਲਓ ਭਾਜੀ, ਇਹ ਵਰਗੇ ਜੋ ਮਰਜ਼ੀ ਕਰ ਲਓ ਇਹਦੇ।
ਤੇ ਕੋਈ ਹੋਰ ਖਾਸ ਚੀਜ਼, ਜਿਵੇਂ ਆਪਾਂ ਅੰਗੀਠੀਆਂ ਦੀ ਗੱਲ ਕਰਦੇ ਹਾਂ, ਪਹਿਲਾਂ ਅੰਗੀਠੀਆਂ ਬਾਲਦੇ ਸੀ, ਹੁਣ ਤਾਂ ਚਲੋ ਗੈਸ ਚੁੱਲ੍ਹੇ ਆ ਗਏ। ਕੋਈ ਵੱਖਰੀ ਜੀ ਕੋਈ ਅੰਗੀਠੀ ਬਣਾਈ ਹੋਵੇ ਜਾਂ ਕੋਈ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੀ ਦੁਕਾਨ ਤੋਂ ਕੋਈ ਫਲਾਨਾ ਮੰਤਰੀ ਜਾਂ ਫਲਾਨਾ ਸਿੰਗਰ ਲੈ ਕੇ ਗਿਆ ਹੋਵੇ ਸਮਾਨ ਕਦੇ?
ਹਾਂਜੀ ਹਾਂਜੀ, ਮੈਂ ਹਾਂ ਮੈਨੇ ਬਣਾਈ ਹੈ, ਚੰਦੂ ਮਾਜਰਾ ਜੀ ਦੀ ਵਾਈਫ ਵੀ ਲੈ ਕੇ ਗਈ ਹੈ ਮੇਰੇ ਤੋਂ ਜੀ, ਇੰਦਰ ਦੀ ਜੀ।
ਹੂੰ ਹੂੰ
ਮਤਲਬ ਇੱਧਰ ਐਸ ਐਸ ਪੀ ਮਾਨ ਦੇ ਬ੍ਰਦਰ ਰਹਿੰਦੇ ਸੁੱਲਰ, ਇਹ ਵੀ ਲੈ ਕੇ ਗਏ ਆ ਮੇਰੇ ਤੋਂ ਜੀ।
ਜੀ, ਤੁਹਾਡੇ ਤੋਂ ਬਣਿਆ ਹੋਇਆ ਸਮਾਨ।
ਹਾਂਜੀ ਹਾਂ, ਮਹਿਲ 'ਚ ਵੀ ਬੜੇ ਗਏ ਆ ਸਾਡੇ ਤਾਂ, ਉਹ ਵੀ ਲੈ ਕੇ ਜਾਂਦੇ ਰਹਿੰਦੇ ਮਹਿਲ ਦੇ ਵੀ ਸਾਡੇ ਤੋਂ।
ਹਾਂ, ਲੈ ਕੇ ਜਾਂਦੇ ਰਹਿੰਦੇ ਆ।
ਹਾਂਜੀ ਹਾਂ।
ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਕੱਲ੍ਹ ਮੁੰਡੇ, ਜਿਵੇਂ ਤੁਸੀਂ ਤਾਂ ਕੰਮ ਕਰ ਰਹੇ ਹੋ, ਹੱਥੀਂ ਮਿਹਨਤ ਕਰ ਰਹੇ ਹੋ, ਤੁਹਾਡੇ ਪਿਤਾ ਜੀ ਨੇ ਤੁਹਾਨੂੰ ਕੰਮ ਸਿਖਾਤਾ, ਤੁਸੀਂ ਸਿੱਖੇ ਹੋ, ਅੱਗੇ ਤੁਸੀਂ ਆਪ ਹੱਥ ਦੀ ਕਾਰੀਗਰੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਅੱਜ ਕੱਲ੍ਹ ਬੱਚੇ ਚਾਹੁੰਦੇ ਨੇ ਕਿ ਅਸੀਂ ਇੱਥੇ ਨਾ ਕੰਮ ਕਰਕੇ ਬਾਹਰ ਜਾਣਾ ਹੈਗਾ, ਕੀ ਕਹਿਣਾ ਚਾਹੋਗੇ ਕਿ ਕੰਮ ਇੱਥੇ ਵੀ ਕੀਤਾ ਜਾ ਸਕਦਾ?
ਹਾਂਜੀ। ਦੇਖੋ ਜੀ, ਮਿਹਨਤ ਉੱਥੇ ਵੀ ਕਰਨੀ ਹੈ ਜੀ, ਮਿਹਨਤ ਆਪਾਂ ਉਰੇ ਵੀ ਕਰਨੀ ਹੈ ਜੀ।
ਹਾਂ
ਉਰੇ ਰਵਾਂਗੇ, ਆਪਣੀ ਫੈਮਿਲੀ 'ਚ ਤਾਂ ਰਵਾਂਗੇ ਸਾਰਿਆਂ ਦੇ ਵਿੱਚ। ਉੱਥੇ ਘਰੋਂ ਪੰਜ ਪੰਜ ਸਾਲ ਛੇ ਸਾਲ ਆਪਾਂ ਆਉਂਦੇ ਨਹੀਂ, ਉੱਥੇ ਜਾ ਕੇ ਤੁਹਾਨੂੰ ਪਤਾ ਹੀ ਹੈ ਹੁੰਦਾ ਕੀ ਹੈ ਜੀ ਸਾਰਾ ਕੁਛ।
ਹੂੰ ਹੂੰ
ਆਪਣਾ ਉਰੇ ਮਿਹਨਤ ਕਰੋ, ਸਾਰਾ ਸਭ ਕੁਛ ਵਧੀਆ ਜੀ।
ਉੱਥੇ ਵੀ ਕਈ ਜਿਹੜੇ ਨੌਜਵਾਨ ਨੇ ਉਹ ਉਸਾਰੀ ਦੇ ਕੰਮ 'ਚ ਜਾਂ ਲੋਹੇ ਦੇ ਕੰਮ 'ਚ ਵੀ ਜਾਂਦੇ ਨੇ, ਪਰ ਜੇ ਆਪਾਂ ਕਹੀਏ ਕਿ ਇੱਥੇ ਵੀ ਤੁਸੀਂ ਕੰਮ ਕਰ ਸਕਦੇ ਹੋ, ਜੇ ਤੁਹਾਨੂੰ ਤੁਹਾਡਾ ਸਕਿੱਲ ਹੈਗਾ ਕਿਸੇ ਕੰਮ ਦੇ ਵਿੱਚ, ਤੁਸੀਂ ਮਹਾਰਤ ਤੁਹਾਡੀ ਹੈਗੀ ਆ, ਭਲਾ ਲੋਹੇ ਦਾ ਕੰਮ ਆ ਜਾਂ ਪੱਕੀ ਉਸਾਰੀ ਦਾ ਆਪਾਂ ਕਹਿ ਦਿੰਦੇ ਆ ਕਿ ਘਰ ਬਣਾਉਣੇ ਜਾਂ ਤੁਹਾਡੇ ਵਾਲਾ ਕੰਮ।
ਹਾਂਜੀ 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 ਹਾਂਜੀ, ਹਰ ਇੱਕ ਦਾ ਲਹਿਦਾ ਲਹਿਦਾ ਕੰਮ ਹੀ ਹੈ ਭਾਜੀ। ਜੇ ਆਪਾਂ ਉਰੇ ਮਿਹਨਤ ਕਰਾਂਗੇ, ਸਭ ਕੁਛ ਉਰੀ ਹੈ ਜੀ, ਸਾਰਾ ਕੁਝ ਉਰੀ ਰਹਿ ਜਾਂਦਾ।
ਜੀ।
ਹਰ ਇੱਕ ਨੇ ਆਪਣਾ ਆਪਣਾ ਕੰਮ ਕਰਨਾ ਹੁੰਦਾ ਉੱਥੇ ਜਾ ਕੇ ਵੀ। ਉਹੀ ਕੰਮ ਜੇ ਆਪਾਂ ਉਰੇ ਕਰਾਂਗੇ, ਘਰਦਿਆਂ ਨੂੰ ਐਂ ਹੁੰਦਾ ਕਿ ਬੱਚਾ ਜਾ ਕੇ ਵਧੀਆ ਕੰਮ ਕਰੇਗਾ, ਪਰ ਨਹੀਂ, ਜੋ ਉਰੇ ਮਿਹਨਤ ਹੈ ਨਾ, ਉਰੀ ਬੰਦਾ ਕਰ ਲਵੇ, ਸਭ ਤੋਂ ਵਧੀਆ ਜੀ। ਹੁਣ ਅਸੀਂ ਵੀ ਉਰੀ ਮਿਹਨਤ ਕਰਦੇ ਹਾਂ, ਕਿੰਨੇ ਸਾਲ ਹੋ ਗਏ ਮੈਨੂੰ, ਛੱਤੀ ਸਾਲ ਹੋ ਗਏ ਜੀ।
ਹੂੰ
ਆਪਾਂ ਦੁਕਾਨ 'ਤੇ ਹੀ ਹਾਂ ਜੀ, ਦੁਕਾਨ 'ਤੇ ਹੀ।
ਦੁਕਾਨ ਤੇ
ਇੱਕ ਦੋ ਵਾਰ ਦਿਲ ਕੀਤਾ ਹੀ ਜਾਣ ਦਾ ਬਾਹਰ, ਪਰ ਹੁਣ ਨਹੀਂ।
ਹੁਣ ਨਹੀਂ ਜਾਣਾ।
ਨਹੀਂ।
ਲਓ ਜੀ, ਇਹ ਨੇ ਵਿੱਕੀ ਤੇ ਮੀਤ, ਦੋ ਦਿਲਦਾਰ ਬੰਦੇ ਨੇ, ਬੁਰਜ ਦੇ ਪਿੱਛੇ ਇਹ ਕੰਮ ਕਰਦੇ ਨੇ ਤੇ ਬਾਰਬੀਕਿਊ ਦਾ ਇਹ ਦੇਣਾ। ਤੇ ਅਕਸਰ ਹਰ ਬੰਦਾ ਸੋਚਦਾ ਹੈ ਕਿ ਘਰ ਦੇ ਜਿਹੜੇ ਲਾਅਨ ਦੇ ਵਿੱਚ ਬੈਠਿਆ ਜਾਵੇ ਤੇ ਕੁਝ ਬਾਰਬੀਕਿਊ ਕਿਹੜਾ ਕੀਤਾ ਜਾਵੇ, ਤਾਂ ਤੁਸੀਂ ਜ਼ਰੂਰ ਇਸ ਮਾਰਕੀਟ ਦਾ ਜ਼ਰੂਰ ਗੇੜਾ ਲਾਇਓ। ਖਰੀਦਣਾ ਨਾ ਖਰੀਦਣਾ ਤੁਹਾਡੀ ਆਪਣੀ ਮਰਜ਼ੀ ਹੁੰਦੀ ਆ, ਪਰ ਇੱਕ ਤੁਹਾਨੂੰ ਮੈਂ ਰਵੀਸ਼ ਕੁਮਾਰ ਹੋਣਾ ਦੀ ਕਿਤਾਬ ਪੜ੍ਹ ਰਿਹਾ ਸੀਗਾ ਕਿ ਇਸ਼ਕ ਦੇ ਵਿੱਚ ਸ਼ਹਿਰ ਹੋ ਜਾਣਾ, ਤਾਂ ਬੜਾ ਖੂਬਸੂਰਤ ਲੱਗਿਆ ਕਿ ਤੁਸੀਂ ਜਦੋਂ ਜਿਸ ਸ਼ਹਿਰ ਦੇ ਵਿੱਚ ਰਹਿੰਦੇ ਹੋ, ਭਲਾ ਦੀ ਕਿਤੋਂ ਵੀ ਆਏ ਹੋ, ਤਾਂ ਜਿਸ ਸ਼ਹਿਰ ਦੇ ਵਿੱਚ ਰਹਿੰਦੇ ਹੋ ਉਸ ਸ਼ਹਿਰ ਦੀਆਂ ਗਲੀਆਂ, ਉਸ ਸ਼ਹਿਰ ਦੇ ਬਾਗਾਂ ਦੇ ਵਿੱਚ ਘੁੰਮਣਾ, ਉਸ ਸ਼ਹਿਰ ਦੇ ਲੋਕਾਂ ਨੂੰ ਦੇਖਣਾ, ਇਹ ਇਸ਼ਕ ਕਰਨ ਦੇ ਬਰਾਬਰ ਹੀ ਹੁੰਦਾ। ਜਦੋਂ ਤੁਸੀਂ ਇਹਨਾਂ ਲੋਕਾਂ ਦੇ ਨਾਲ ਵਿਚਰੋਗੇ ਤਾਂ ਤੁਹਾਨੂੰ ਲੱਗੇਗਾ ਕਿ ਅਸੀਂ ਕਿਤਾਬਾਂ ਨਾ ਪੜ੍ਹ ਕੇ ਕਿਤਾਬਾਂ ਵਰਗੇ ਲੋਕਾਂ ਨੂੰ ਮਿਲ ਲਏ। ਦੇਖਦੇ ਰਹੋ ਸਾਡਾ ਇਹ ਪ੍ਰੋਗਰਾਮ ਦਿਲਦਾਰ ਬੰਦੇ।